ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਸਾਡੇ ਵਿੱਚੋਂ ਬਹੁਤ ਸਾਰੇ ਕੇਸਾਧਾਰੀ ਹਿੰਦੂ ਹਨ। ਦੋਸਤੋ, ਅਸੀਂ ਇਹ ਗੱਲ ਬੜੇ ਹੀ ਫਖਰ ਨਾਲ ਕਹਿੰਦੇ ਹਾਂ ਕਿ ਸਾਡੀ ਸਿੱਖਾਂ ਦੀ ਇੱਕ ਵੱਖਰੀ ਕੌਮ ਹੈ। ਅਸੀਂ ਸਿੱਖੀ ਭੇਸ ਵਾਲੇ ਲਿਬਾਸ ਪਹਿਨੇ ਹੋਏ ਹਨ। ਅਸੀਂ ਆਪਣੇ ਆਪ ਨੂੰ ਸਿੱਖ ਸਮਝਦੇ ਹਾਂ, ਪਰ ਜੇਕਰ ਮਾਨਸਿਕ ਤੌਰ 'ਤੇ ਸਾਡੀ ਪਰਖ ਕੀਤੀ ਜਾਵੇ ਤਾਂ ਸਾਡੇ ਅਤੇ ਹਿੰਦੂਆਂ ਵਿੱਚ ਕੋਈ ਫਰਕ ਨਹੀਂ ਹੈ। ਕਾਰਨ ਇਹ ਹੈ ਕਿ ਅਸੀਂ ਸਾਰੇ ਲੋਕ ਹਿੰਦੂ ਧਰਮ ਦੀਆਂ ਮਾਨਤਾਵਾਂ ਵਿੱਚ ਵਿਸ਼ਵਾਸ ਕਰਦੇ ਹਾਂ। ਸਾਡੇ ਗੁਰੂ ਸਾਹਿਬਾਨਾਂ ਨੇ ਲਗਭਗ 239 ਸਾਲ ਸਖਤ ਮਿਹਨਤ ਕਰਕੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਜੋ ਬਹੁਤ ਹੀ ਕੀਮਤੀ ਗਿਆਨ ਸਾਨੂੰ ਦਿੱਤਾ ਹੈ, ਅਸੀਂ ਉਸ ਗਿਆਨ ਨੂੰ ਪ੍ਰਾਪਤ ਕਰਨ ਦੀ ਲੋੜ ਹੀ ਮਹਿਸੂਸ ਨਹੀਂ ਕੀਤੀ। ਅਸੀਂ ਉਹਨਾਂ ਗ੍ਰੰਥਾਂ ਵਿਚਲੀਆਂ ਲਿਖਤਾਂ ਨੂੰ ਸੱਚ ਮੰਨ ਲਿਆ, ਜਿਹੜੇ ਗ੍ਰੰਥ ਸਾਡੇ ਦੁਸ਼ਮਣ ਲੋਕਾਂ ਨੇ ਲਿਖੇ ਅਤੇ ਜਿਨ੍ਹਾਂ ਵਿਚਲੀਆਂ ਗੱਲਾਂ ਸਾਡੀ ਗੁਰਬਾਣੀ ਦੇ ਬਿਲਕੁਲ ਉਲਟ ਭੁਗਤ ਰਹੀਆਂ ਹਨ। ਇਹਨਾਂ ਝੂਠੇ ਗ੍ਰੰਥਾਂ ਵਿਚਲੀਆਂ ਗੱਲਾਂ ਨੂੰ ਮੰਨਣ ਵਾਲੇ ਕੁਝ ਉਹ ਲੋਕ ਹਨ ਜੋ ਪੈਸੇ ਦੇ ਲਾਲਚ ਵਿੱਚ ਆ ਕੇ ਸਿੱਖੀ ਨਾਲ ਗੱਦਾਰੀ ਕਰ ਰਹੇ ਹਨ ਅਤੇ ਕੁਝ ਉਹ ਲੋਕ ਹਨ ਜੋ ਆਪਣੀ ਬੇਸਮਝੀ ਕਰਕੇ ਸਿੱਖੀ ਦੇ ਗੱਦਾਰ ਲੋਕਾਂ ਦੀਆਂ ਗੱਲਾਂ ਵਿੱਚ ਆ ਗਏ ਹਨ। ਮੈਂ ਇਹਨਾਂ ਲੋਕਾਂ ਨੂੰ ਕੇਸਾਧਾਰੀ ਹਿੰਦੂ ਇਸ ਕਰਕੇ ਕਹਿ ਰਿਹਾ ਹਾਂ ਕਿ ਸਾਰੇ ਕੰਮ ਇਹ ਲੋਕ ਹਿੰਦੂਆਂ ਵਾਲੇ ਕਰਦੇ ਹਨ ਅਤੇ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਦੇ ਉਲਟ ਗੱਲਾਂ ਕਰ ਰਹੇ ਹਨ। ਇਹ ਲੋਕ ਹਿੰਦੂਆਂ ਵਾਂਗ ਮੂਰਤੀ ਪੂਜਾ ਕਰਦੇ ਹਨ ਅਤੇ ਨਰਕ ਸਵਰਗ ਦੀਆਂ ਗੱਲਾਂ ਕਰਦੇ ਹਨ, ਨਰਕ ਸਵਰਗਾਂ ਵਿੱਚ ਵਿਸ਼ਵਾਸ ਰੱਖਦੇ ਹਨ। ਦਸਮ ਗ੍ਰੰਥ ਵਿੱਚ ਲਿਖਿਆ ਹੋਇਆ ਹੈ ਕਿ ਰਾਜੇ ਨੇ ਆਪਣੇ ਕੰਨ ਵਿੱਚੋਂ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ।
ਲੜਕੀਆਂ ਦੇ ਸੂਰਜ ਅਤੇ ਚੰਦ ਪੈਦਾ ਹੋ ਗਏ, ਕਈ ਲੜਕੀਆਂ ਦੇ ਸੱਪ ਪੈਦਾ ਹੋ ਗਏ। ਸਾਡੇ ਸਿੱਖ ਇਸ ਗ੍ਰੰਥ ਨੂੰ ਸਾਡੇ ਦਸ਼ਮੇਸ਼ ਪਿਤਾ ਜੀ ਦੀ ਰਚਨਾ ਮੰਨ ਰਹੇ ਹਨ ਅਤੇ ਇਹੋ ਜਿਹੀਆਂ ਗੱਲਾਂ ਨੂੰ ਸੱਚ ਮੰਨ ਰਹੇ ਹਨ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਹੈ ਕਿ ਸਾਡੇ ਦਸ਼ਮੇਸ਼ ਪਿਤਾ ਜੀ ਦੇ ਪਿਸ਼ਾਬ ਤੋਂ ਸੋਨਾ ਬਣ ਗਿਆ। ਸਾਡੇ ਤੀਸਰੇ ਪਾਤਸ਼ਾਹ ਜੀ ਨੇ ਤੇਈਏ ਤਪ ਨੂੰ ਪਿੰਜਰੇ ਵਿੱਚ ਬੰਦ ਕਰ ਲਿਆ। ਸਾਡੇ ਦਸ਼ਮੇਸ਼ ਪਿਤਾ ਜੀ ਨੇ 10 ਮਹੀਨੇ ਤਪੱਸਿਆ ਕਰਕੇ ਦੇਵੀ ਪ੍ਰਗਟ ਕਰ ਲਈ। ਸਾਡੇ ਦਸ਼ਮੇਸ਼ ਪਿਤਾ ਜੀ ਨੇ ਅੰਮ੍ਰਿਤ ਛਕਾਉਣ ਵੇਲੇ ਪੰਜ ਸਿੰਘਾਂ ਦੇ ਸੀਸ ਕੱਟ ਦਿੱਤੇ ਅਤੇ ਬਾਅਦ ਵਿੱਚ ਇੱਕ ਦੂਜੇ ਦੇ ਸੀਸ ਨੂੰ ਇੱਕ ਦੂਜੇ ਦੀ ਧੜ ਨਾਲ ਜੋੜ ਕੇ ਜਿਉਂਦਾ ਕਰ ਦਿੱਤਾ। ਬਾਬਾ ਨਾਨਕ ਜੀ ਦੀ ਡੈੱਡ ਬਾਡੀ ਉੱਡ ਕੇ ਸਵਰਗਾਂ ਵਿੱਚ ਚਲੀ ਗਈ, ਸੱਚਖੰਡ ਚਲੀ ਗਈ। ਦਸ਼ਮੇਸ਼ ਪਿਤਾ ਜੀ ਨੇ ਆਪਣੇ ਪਿਛਲੇ ਜਨਮ ਵਿੱਚ ਹੇਮਕੁੰਟ ਸਾਹਿਬ ਪਰਬਤ ਉੱਪਰ ਤਪੱਸਿਆ ਕੀਤੀ। ਬਾਬਾ ਨਾਨਕ ਜੀ ਸਮੁੰਦਰ ਉੱਪਰੋਂ ਪੈਦਲ ਤੁਰ ਕੇ ਸਿੰਗਲਾ ਦੀਪ ਦੀ ਧਰਤੀ ਉੱਪਰ ਪਹੁੰਚ ਗਏ। ਬਾਬਾ ਨਾਨਕ ਜੀ ਨੇ ਸ਼ਿਵਨਾਭ ਰਾਜੇ ਦੇ 12 ਸਾਲਾਂ ਦੇ ਮਰੇ ਹੋਏ ਲੜਕੇ ਨੂੰ ਦੁਬਾਰਾ ਜਿਉਂਦਾ ਕਰ ਦਿੱਤਾ। ਦੋਸਤੋ, ਇਸ ਤਰ੍ਹਾਂ ਦੀਆਂ ਸੈਂਕੜੇ ਝੂਠੀਆਂ ਕਹਾਣੀਆਂ ਹਨ ਜੋ ਹਿੰਦੂ ਮੱਤ ਦੀਆਂ ਹਨ, ਪਰ ਸਾਡੀ ਗੁਰਬਾਣੀ ਇਹੋ ਜਿਹੀਆਂ ਗੱਲਾਂ ਨੂੰ ਬਿਲਕੁਲ ਵੀ ਮਾਨਤਾ ਨਹੀਂ ਦਿੰਦੀ, ਬਿਲਕੁਲ ਨਹੀਂ ਮੰਨਦੀ। ਪਰ ਸਾਡੇ ਬਹੁਤ ਸਾਰੇ ਸਿੱਖ ਭਰਾ ਇਹਨਾਂ ਗੱਲਾਂ ਨੂੰ ਸੱਚ ਮੰਨਦੇ ਹਨ। ਸਾਡੇ ਬਾਬਾ ਨਾਨਕ ਜੀ ਹੁਕਮ ਰਜਾਈ ਚੱਲਣ ਦੀ ਗੱਲ ਕਰਦੇ ਹਨ, ਪਰ ਜਦੋਂ ਸਾਡੇ ਸਿੱਖ ਇਹਨਾਂ ਗ੍ਰੰਥ ਵਿਚਲੀਆਂ ਇਹੋ ਜਿਹੀਆਂ ਗੱਲਾਂ ਨੂੰ ਸੱਚ ਮੰਨਦੇ ਹਨ, ਤਾਂ ਉਹ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਦੇ ਉਲਟ ਭੁਗਤ ਰਹੇ ਹੁੰਦੇ ਹਨ। ਇਹਨਾਂ ਲੋਕਾਂ ਨੂੰ ਜਿੰਨਾ ਮਰਜ਼ੀ ਸਮਝਾ ਲਵੋ, ਜਿੰਨੀਆਂ ਮਰਜ਼ੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਦਲੀਲਾਂ ਦੇ ਦਿਓ, ਪਰ ਇਹ ਲੋਕ ਮੰਨਦੇ ਹੀ ਨਹੀਂ ਹਨ। ਸਗੋਂ ਸੱਚਾਈ ਦੱਸਣ ਵਾਲੇ ਆਦਮੀ ਨੂੰ ਹੀ ਸਿੱਖੀ ਦਾ ਗੱਦਾਰ ਦੱਸਦੇ ਹਨ। ਸੋ ਇਹਨਾਂ ਗੱਲਾਂ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਭਾਵੇਂ ਸਾਡੇ ਲਿਬਾਸ ਸਿੱਖੀ ਵਾਲਾ ਪਹਿਨਿਆ ਹੋਇਆ ਹੈ, ਪਰ ਅਸੀਂ ਅੰਦਰੋਂ ਹਿੰਦੂ ਹਾਂ।
ਜਿਸ ਦਿਨ ਤੋਂ ਅਸੀਂ ਇਹਨਾਂ ਹਿੰਦੂ ਮੱਤ ਵਾਲੀਆਂ ਗੱਲਾਂ ਉੱਪਰ ਵਿਸ਼ਵਾਸ ਕਰਨਾ ਬੰਦ ਕਰ ਦਿਆਂਗੇ ਅਤੇ ਬਾਬਾ ਨਾਨਕ ਜੀ ਦੇ ਉਸ ਸ਼ਬਦ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਮੁਤਾਬਕ ਜਿਉਣ ਲੱਗ ਜਾਵਾਂਗੇ, ਉਸ ਦਿਨ ਤੋਂ ਹੀ ਸਾਡੇ ਨਾਲੋਂ ਕੇਸਾਧਾਰੀ ਹਿੰਦੂ ਵਾਲਾ ਜੋ ਟੈਗ ਸਾਡੇ ਉੱਪਰ ਲੱਗਿਆ ਹੋਇਆ ਹੈ, ਅਸੀਂ ਉਸ ਦਿਨ ਤੋਂ ਇਹ ਟੈਗ ਸਾਡੇ ਨਾਲੋਂ ਉਤਰ ਜਾਵੇਗਾ ਤੇ ਅਸੀਂ ਬਾਬਾ ਨਾਨਕ ਜੀ ਦੇ ਸਿੱਖ ਬਣ ਜਾਵਾਂਗੇ। ਸੋ ਬੋਲਦੇ ਸਮੇਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੁਆਫ ਕਰਨਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।